ਫੜੇ ਗਏ ਮੁਲਜ਼ਮਾਂ ਬਾਰੇ ਜਾਣਕਾਰੀ ਦਿੰਦੇ ਹੋਏ ਸ਼੍ਰੀ ਰਵਿੰਦਰਪਾਲ ਸਿੰਘ ਡੀਸੀਪੀ ਇਨਵੈਸਟੀਗੇਸ਼ਨ ਅੰਮ੍ਰਿਤਸਰ ਅੰਮ੍ਰਿਤਸਰ ਤੋਂ ਪੱਤਰਕਾਰ ਵਿਸ਼ਾਜ ਸ਼ਰਮਾ ਦੀ ਖਾਸ ਰਿਪੋਰਟ ਮਾਨਜੋਕ ਮੁਖਸ਼ਰਫਲੀ ਸ਼੍ਰੀ ਗੁਰਪ੍ਰੀਤ ਸਿੰਘ ਜੀ ਪੁੱਲਰ ਦੀਆਂ ਹਦਾਇਤਾਂ ਮੁਤਾਬਕ ਕਮਿਸ਼ਨਟ ਅੰਮ੍ਰਿਤਸਰ ਵੱਲੋਂ ਸਮਾੜੇ ਅਨਸਰ ਜਿਹੜੇ ਨੇ ਕਿਸੇ ਵੀ ਤਰੀਕੇ ਦੇ ਹੈਗੇ ਨੇ ਉਹਨਾਂ ਦੇ ਖਿਲਾਫ ਲਗਾਤਾਰ ਕਾਰਵਾਈ ਜਾਰੀ ਹੈ ਬਹੁਤ ਜ਼ੋਰਦਾਰ ਤਰੀਕੇ ਨਾਲ ਅਸਲ ਅਸਲ ਦਾ ਤਰੀਕੇ ਨਾਲ ਕਾਰਵਾਈ ਕੀਤੀ ਜਾ ਰਹੀ ਹੈ ਜਿਹੜੇ ਭੜੇ ਅਨਸਰ ਹੈਗੇ ਆ ਬੇਸ਼ੱਕ ਉਹ ਐਨਡੀਪੀਐਸ ਦਾ ਕੰਮ ਕਰ ਰਹੇ ਹੋਣ ਜਾਂ ਆਮ ਇੱਕ ਦਾ ਕੰਮ ਕਰ ਰਹੇ ਹੋਣ ਮੈਂ ਦੱਸਣਾ ਚਾਹੁੰਦਾ ਸਾਡੇ ਸੀਏ 3 ਬਲਵਿੰਦਰ ਸਿੰਘ ਉਹਨਾਂ ਨੇ ਇੱਕ ਬੜੀ ਅਹਿਮ ਆਪਣੇ ਅਚੀਵਮੈਂਟ ਇੱਕ ਹਾਸਲ ਕੀਤੀ ਆ ਟੋਟਲ 5 ਦੋਸ਼ੀ ਉਹਨਾਂ ਨੇ ਫੜੇ ਨੇ ਔਰ 5 ਦੋਸ਼ੀ ਗੁਫਤਾਰ ਕੀਤੇ ਨੇ ਜਿਨ੍ਹਾਂ ਕੋਲੋਂ ਅ 2 30 ਬੋਰ ਤੇ ਪਿਸਤਲ ਮਿਲੇ ਨੇ ਇੱਕ ਅਮਨ ਉਰਫ ਵਿਸ਼ੂ ਹੈਗਾ ਉਸ ਕੋ 30 ਬੋਰ ਦਾ ਪਿਸਤਲ ਮਿਲਿਆ ਹੈਗਾ ਇੱਕ ਹੈਦਰ ਭੱਟੀ ਹੈਗਾ ਉਸ ਕੋ ਵੀ 30 ਬੋਰ ਦਾ ਪਿਸਤਲ ਮਿਲਿਆ ਹੈਗਾ ਇਸੇ ਤਰ੍ਹਾਂ ਇੱਕ ਤਰੂਫ ਹੈਗਾ ਸਾਨੂੰ ਅਰਨ ਮਹਿਰਾਉਦ ਕੋ 100 ਗ੍ਰਾਮ ਹੀਰੋਇਨ ਮਿਲੀ ਹੈ ਔਰ 10000 ਡਰਗਮਨਿ ਮਿਲੀ ਹੈ ਇਸੇ ਤਰ੍ਹਾਂ ਇੱਕ ਇਸ਼ੂ ਹੈਗਾ ਇੱਕ ਉਸ ਕੋਲ ਵੀ 10000 ਡਰਗਮਨਿ ਮਿਲੀ ਹੈ ਔਰ ਇੱਕ ਰਾਜਵੀਰ ਚੱਡਾ ਹੈਗਾ ਇਹ ਦੋ ਰਾਉਂਡ ਮਿਲੇ ਨੇ ਇਹ ਸਾਰੇ ਹੀ ਖਜਾਨਾ ਗੇਟ ਦੇ ਰਹਿਣ ਵਾਲੇ ਨੇ ਔਰ ਜਿਹੜਾ ਹੈਦਰ ਭੱਟੀ ਹੈਗਾ ਉਹ ਅਮਨ ਐਵੇਨਿਊ ਦਾ ਰਹਿਣ ਵਾਲਾ ਹੈਗਾ ਪਹਿਲਾਂ ਚਾਰ ਦੋਸ਼ੀ ਗੁਫਤਾਰ ਕੀਤੇ ਸੀ ਉਸ ਤੋਂ ਬਾਅਦ ਫਰਦਰ ਜਿਹੜਾ ਇਨਵੈਸਟੀਗੇਸ਼ਨ ਕੀਤੀ ਗਈ ਹੈਦਰ ਭੱਟੀ ਜਿਹੜਾ ਹੈਗਾ ਇਹਦੇ ਕੋਲ ਵੀ ਇਹਦੇ ਪਿਸਤਲ ਘਰ ਦੇ ਵਿੱਚੋਂ ਹੀ ਇਹਨੇ ਲੁਕੋ ਕੇ ਰੱਖਿਆ ਸੀ ਉਹ ਰਿਕਵਰ ਕੀਤਾ ਹੈਗਾ ਬਹੁਤ ਵਧੀਆ ਅਚੀਵਮੈਂਟ ਹੈਗੀ ਆ ਔਰ ਇਹ ਜਿਹੜਾ ਹੈਗਾ ਇਸ ਦੇ ਨਾਲ ਜਿਹੜਾ ਹੈਗਾ ਇਹ ਜਿਹੜਾ ਅੱਗੇ ਵੀ ਕੋਈ ਕ੍ਰਾਈਮ ਹੋਣਾ ਸੀ ਉਹਤੇ ਵੀ ਨੱਥ ਪੈਗੀ ਇਸੇ ਤਰ੍ਹਾਂ ਇੰਸਪੈਕਟਰ ਮੋਲਕਦੀਪ CA1 ਚਾਰਜ ਨੇ ਉਹਨਾਂ ਨੇ ਬਹੁਤ ਅਹਿਮ ਇੱਕ ਅਚੀਵਮੈਂਟ ਹਾਸਲ ਕੀਤੀ ਹੈ ਇੱਕ ਵਿਸ਼ਾਲ ਸਾਨੂੰ ਹਰੀਰਾ ਸਿੰਘ ਗੁਜਰਪੁਰੇ ਦਾ ਹੈਗਾ ਉਹਨਕੋ 30 ਬੋਰ ਦੇ ਦੋ ਪਿਸਟਲ ਹਾਸਲ ਕੀਤੇ ਨੇ ਰਿਕਵਰ ਕੀਤੇ ਨੇ ਜਿਹੜੇ ਕਿ ਬਹੁਤ ਹੀ ਸਫਿਸਟੀਕੇਟਡ ਹੈਗੇ ਨੇ ਔਰ ਇਹ ਇਸ ਦੋਸ਼ੀ ਦੇ ਪਹਿਲਾਂ ਐਨਡੀਪੀਐਸ ਦਾ ਮੁਕੱਦਮਾ ਵੀ ਦਰਜ ਹੈਗਾ 2021 ਵਿੱਚ ਔਰ ਵੀ 21 ਸਾਲ ਦੀ ਉਮਰ ਹੈਗੀ ਹੈ ਔਰ ਇਹ ਇਹ ਸਾਰੇ ਹੀ ਦੋਸ਼ੀ ਜਿਹੜੇ ਹੈਗੇ ਨੇ ਇਹ 20 ਤੋਂ 30 ਦੇ ਵਿੱਚ ਵਿੱਚ ਦਰਮਿਆਨ ਹੈਗੇ ਨੇ ਉਹ ਮੈਂ ਸਮਝਦਾ ਜਿਹੜੇ ਆਪਣਾ ਚਾਰ ਪਿਸਟਲ ਰਿਕਵਰ ਹੋਏ ਨੇ ਬਾਕੀ ਹੋਰਨ ਰਿਕਵਰ ਹੋਈ ਹੈ ਸੀਏ 1 ਔਰ 3 ਵੱਲੋਂ ਤੇ ਬਹੁਤ ਵਧੀਆ ਅਚੀਵਮੈਂਟ ਹੈ ਇਹ ਸਾਰੀ ਜਿਹੜੀ ਕਾਰਵਾਈ ਹੋਈ ਹੈ ਸਾਡੇ ਐਸਪੀ ਯਾਦਵਿੰਦਰ ਐਸਪੀ ਕ੍ਰਾਈਮ ਨੇ ਔਰ ਉਹਨਾਂ ਦਿਨ ਗ੍ਰਾਮੇਚ ਹੋਈ ਹੈ ਔਰ ਐਸਆਈ ਬਲਵਿੰਦਰ ਸਿੰਘ ਸੀਏ 3 ਇਨਚਾਰਜ ਔਰ ਅਮੋਟ ਰਿਸਪੈਕਟਮ ਬੋਲਖ ਸਿੰਘ ਇਹਨਾਂ ਦਾ ਜਿਹੜੇ ਸੀ ਇੰਚਾਰਜ 1 ਨੇ ਇਹਨਾਂ ਦੇ ਦੋਨਾਂ ਨੇ ਬਹੁਤ ਵਧੀਆ ਅਚੀਵਮੈਂਟ ਹਾਸਲ ਕੀਤੀ ਹੈ ਇਨਸਪੈਕਟਰ ਮੋਲਕਦੀਪ ਨੇ ਬੀਤੇ ਦਿਨੇ ਵੀ ਇਹਨਾਂ ਨੇ 6 ਪਿਸਤਲ ਰਿਕਵਰ ਕਰਨ ਵਿੱਚ ਕਾਮਯਾਬੀ ਹਾਸਲ ਕੀਤੀ ਸੀ ਔਰ ਦੋਨੇ ਸੀਏ ਜਿਹੜੇ ਇੰਚਾਰਜ ਨੇ ਬੜੀ ਮਿਹਨਤ ਨਾਲ ਕੰਮ ਕਰ ਰਹੇ ਨੇ ਮੈਂ ਸਾਰਾ ਇਹਨਾਂ ਦੀ ਸ਼ਲਾਘਾ ਵੀ ਕਰਦਾ ਹਾਂ ਔਰ ਮੈਂ ਪੂਰੇ ਇਹਨੂੰ ਯਕੀਨ ਹੈ ਵੀ ਜਿਹੜੇ ਇਹ ਬੰਦੇ ਫੜੇ ਗਏ ਨੇ ਜਿਹਦੇ 4 ਪਿਸਤਲ ਵੀ ਇਹਨਾਂ ਕੋਲ ਮਿਲੇ ਨੇ ਫਰਦਰ ਇਹ ਕ੍ਰਾਈਮ ਜਿਹੜਾ ਹੋਣਾ ਸੀ ਉਹ ਵੀ ਰੋਕਿਆ ਗਿਆ ਬਾਕੀ ਇਹ ਪਿਸਟਲ ਇਹਨਾਂ ਨੇ ਕਿੱਥੋਂ ਲਏ ਨੇ ਕਿੱਦਾਂ ਆਏ ਨੇ ਉਹ ਸਾਰੀ ਇਨਵੈਸਟੀਗੇਸ਼ਨ ਚੱਲ ਰਹੀ ਹੈ ਥੋਰੋਲੀ ਕਿੱਥੋਂ ਇਹਨਾਂ ਨੇ ਰੂਟ ਥਰੂ ਹੋਏ ਆ ਕਿਵੇਂ ਇਹ ਜਿਹੜਾ ਵੀ ਇਨਵੋਲਪ ਆਇਆ ਗਿਆ ਉਹਦੇ ਖਿਲਾਫ ਕਾਰਵਾਈ ਕੀਤੀ ਜਾਵੇ ਕਿ ਨਾਲ ਮੈਂ ਵੀ ਦੱਸਣਾ ਜਾਵਾਂਗਾ ਇਹ ਜੀ ਇਹ ਬੰਦੇ ਜਿਹੜੇ ਵੀ ਇਸ ਤਰ੍ਹਾਂ ਦੇ ਕ੍ਰਾਈਮ ਕਰ ਰਹੇ ਨੇ ਕਿਸੇ ਨੂੰ ਵੀ ਬਖਸ਼ਿਆ ਨਹੀਂ ਜਾਏਗਾ ਤੇ ਇਹ ਕਾਰਵਾਈ ਲਗਾਤਾਰ ਇਸ ਤਰ੍ਹਾਂ ਜਾਰੀ ਰਹੇਗੀ